ਨਸ਼ੇ ਨੂੰ ਲੈ ਕੇ ਆਮ ਆਦਮੀ ਪਾਰਟੀ ਪੰਜਾਬ ਵਿੱਚ ਹੁਣ ਆਰ-ਪਾਰ ਦੀ ਲੜਾਈ ਤੇ ਉਤਰ ਆਈ ਹੈ, ਕਿਉਂਕਿ 29 ਜੁਲਾਈ ਨੂੰ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਅੰਮ੍ਰਿਤਸਰ ਵਿਖੇ ਮਾਨਹਾਨੀ ਦੇ ਕੇਸ ਵਿੱਚ ਪੇਸ਼ੀ ਹੈਗੀ ਔਰ ਉਸੇ ਮਾਮਲੇ ਤੋਂ ਪਹਿਲਾਂ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਪੋਸਟਰ ਲੱਗੇ ਨੇ, ਜਿਨ੍ਹਾਂ ਪੋਸਟਰਾਂ ਉੱਤੇ ਨਸ਼ੇ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਵਿਕਰਮ ਸਿੰਘ ਮਜੀਠੀਆ ਉੱਤੇ ਇੱਕ ਵੱਡਾ ਵਾਰ ਕੀਤਾ। ਸਾਡੇ ਨਾਲ ਪੰਜਾਬ ਮਾਮਲੇ ਦੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ। ਛੋਟੇਪੁਰ ਸਾਹਿਬ, ਇਹ ਜਿਹੜੇ ਪੋਸਟਰ ਲੱਗੇ ਨੇ ਔਰ ਉਹਦੇ ਬਕਾਇਦਾ ਇੱਕ ਨੰਬਰ ਵੀ ਦਿੱਤਾ ਗਿਆ ਹੈ, ਇਹਨਾਂ ਪੋਸਟਰਾਂ ਦਾ ਮਤਲਬ ਕੀ ਹੈ ਜੀ?
ਦੇਖੋ, ਇਹ ਸਾਰੇ ਪੰਜਾਬ 'ਚ ਇਹ ਗੱਲ ਪ੍ਰਚਲਿਤ ਹੈ। ਜਦੋਂ ਜਗਦੀਸ਼ ਭੋਲਾ ਜੀ ਨੇ, ਜਿਹੜੇ ਜੇਲ੍ਹ ਦੇ ਵਿੱਚ ਸੀਗੇ, ਜਿਹੜੇ ਅਰਜਨਾ ਅਵਾਰਡੀ ਨੇ, ਉਹਨਾਂ ਨੇ ਕਿਹਾ ਸੀ ਕਿ ਡਰੱਗ ਦਾ ਧੰਦਾ ਜਿਹੜਾ ਉਹਦੇ ਪਿੱਛੇ ਸਾਰੇ ਪਿੱਛੇ ਬਿਕਰਮ ਸਿੰਘ ਮਜੀਠੀਆ। ਤਾਂ ਉਸ ਵੇਲੇ ਤੋਂ ਸਾਰੇ ਪੰਜਾਬ ਦੇ ਵਿੱਚ ਇਹ ਚੀਜ਼ ਪ੍ਰਚਲਿਤ ਹੈ ਕਿ ਨਸ਼ੇ ਜਿਹੜੇ ਆ ਪੰਜਾਬ ਦੇ ਵਿੱਚ ਉਹ ਬੱਚਾ ਬੱਚਾ ਕਹਿੰਦਾ ਕਿ ਬਿਕਰਮ ਮਜੀਠੀਆ ਨੇ ਲਿਆਂਦੇ ਆ। ਇਸੇ ਕਰਕੇ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਲੋਕਾਂ ਦੇ ਵਿੱਚ ਅੱਜ ਕਿਸੇ ਪਿੰਡ 'ਚ ਚੱਲ ਜਾਓ, ਕਿਸੇ ਸ਼ਹਿਰ 'ਚ ਚੱਲ ਜਾਓ, ਹਰ ਬੰਦਾ ਇਹੀ ਕਹਿੰਦਾ ਕਿ ਡਰੱਗ ਜਿਹੜੀ ਹੈ ਨੌਜਵਾਨਾਂ ਨੂੰ ਲਾਈ ਹੈ, ਉਹ ਨਸ਼ਾ ਜਿਹੜਾ ਬਿਕਰਮ ਮਜੀਠੀਆ ਲੈ ਕੇ ਆਇਆ। ਇਹਦੇ ਵਿੱਚ ਕੋਈ ਅਤਕਥਨੀ ਵੀ ਨਹੀਂ। ਜਿੰਨਾ ਨਸ਼ਾ ਦਾ ਪ੍ਰਚਾਰ ਪੰਜਾਬ ਦੇ ਵਿੱਚ ਹੋਇਆ, ਜਿੰਨਾ ਨਸ਼ੇ ਦੇ ਨਾਲ ਬੱਚਿਆਂ ਨੂੰ ਨੁਕਸਾਨ ਲੋਕਾਂ ਦਾ ਹੋਇਆ, ਉਹਦੇ ਲਈ ਜੇ ਸਰਕਾਰ ਇਨਵੋਲਵ ਨਾ ਹੁੰਦੀ, ਇਹ ਸਰਕਾਰ ਦਾ ਵਜ਼ੀਰ ਆ, ਤਾਂ ਫਿਰ ਇਹ ਕਾਰੋਬਾਰ ਬਹੁਤ ਜਲਦੀ ਠੱਪ ਹੋ ਸਕਦਾ ਸੀਗਾ। ਸੋ
ਇਹ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਪੋਸਟਰ ਹੈ ਹਰ ਵਿਧਾਨ ਸਭਾ ਹਲਕੇ 'ਚ ਲਗਾਏ ਜਾ ਰਹੇ ਹੈ ਜਾਂ ਔਰ ਬਕਾਇਦਾ ਇੱਕ ਨੰਬਰ ਵੀ ਦਿੱਤਾ ਗਿਆ ਹੋਇਆ?
ਇਹ ਦੇਖੋ ਜੀ, ਜਿੱਥੇ ਜਿੱਥੇ ਵਰਕਰ ਸਾਰੇ ਜਿਹੜੇ ਆ ਉਹ ਸੰਗਤ ਦਾ ਹਵਾਲਾ ਦੇ ਕੇ ਕਹਿ ਰਹੇ, ਲੋਕਾਂ ਦਾ ਹਵਾਲਾ ਦੇ ਕੇ ਕਹਿ ਰਹੇ, ਈਡੀ ਦਾ ਹਵਾਲਾ ਦੇ ਕੇ ਕਹਿ ਰਹੇ ਆ ਔਰ ਭੋਲੇ ਦਾ ਹਵਾਲਾ ਦੇ ਕੇ ਸਾਰੇ ਕਹਿ ਰਹੇ।
ਤੇ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਮੰਨਿਆ ਜਾਂਦਾ ਕਿ ਜੋ 29 ਜੁਲਾਈ ਨੂੰ ਮਾਨਹਾਨੀ ਦਾ ਕੇਸ ਬਿਕਰਮ ਸਿੰਘ ਮਜੀਠੀਆ ਵੱਲੋਂ ਅਰਵਿੰਦ ਕੇਜਰੀਵਾਲ ਤੇ ਹੋਰ ਤੁਹਾਡੀ ਪਾਰਟੀ ਦੇ ਆਗੂਆਂ ਖਿਲਾਫ ਕੀਤਾ ਗਿਆ ਹੈ, ਕਿ ਉਸ ਤੋਂ ਪਹਿਲਾਂ ਜੋ ਹੈ ਇਹ ਇੱਕ ਖਾਸ ਰਣਨੀਤੀ ਤਹਿਤ ਹੋ ਰਿਹਾ ਹੈ?
ਦੇਖੋ, ਨੀਤੀ ਤਹਿਤ ਨਹੀਂ, ਇਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ 'ਤੇ ਮਾਨਹਾਨੀ ਦਾ ਕੇਜਰੀਵਾਲ ਸਾਹਿਬ 'ਤੇ ਇਹਨਾਂ ਨੇ ਕੇਸ ਕੀਤਾ। ਉਹਨਾਂ ਨੇ ਕੋਈ ਵੀ ਗਲਤ ਗੱਲ ਕਦੀ ਨਹੀਂ ਕੀਤੀ। ਉਹ ਬੜੇ ਸੂਝ-ਬੂਝ ਵਾਲੇ ਆ, ਉਹ ਦਿੱਲੀ ਦੇ ਮੁੱਖ ਮੰਤਰੀ ਆ, ਉਹਨਾਂ ਸਾਰੇ ਦੇਸ਼ ਦੇ ਵਿੱਚ ਉਹਨਾਂ ਦੀ ਆਪਣੀ ਵੱਖਰੀ ਛਾਪ ਹੈ, ਲੋਕ ਉਹਨਾਂ ਦਾ ਸਤਿਕਾਰ ਕਰਦੇ ਆ। ਇਹ ਉਹਨਾਂ ਦੇ ਮਾਨਹਾਨੀ ਦਾ ਕੇਸ ਕਰਦੇ ਆ, ਇਹੋ ਜਿਹੀਆਂ ਗੱਲਾਂ ਇਹਨਾਂ ਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਤੇ ਜਦੋਂ ਕੇਜਰੀਵਾਲ ਸਾਹਿਬ ਇੱਥੇ ਆਉਣਗੇ ਤਰੀਕ 'ਤੇ, ਤਾਂ ਹਰ ਬੰਦਾ ਆਪਣੇ ਗੁੱਸੇ ਦਾ ਪ੍ਰਗਟਾਵਾ ਤਾਂ ਕਰ ਹੀ ਸਕਦਾ।
ਇਹ ਸੀ ਸਰਦਾਰ ਸੁੱਚਾ ਸਿੰਘ ਛੋਟੇਪੁਰ, ਜਿਸ ਤਰ੍ਹਾਂ ਨੇ ਕਿਹਾ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਜੋ ਹੈ ਉਹ ਜ਼ਿਆਦਾ, ਔਰ ਇਸ ਜੋ ਪੋਸਟਰ ਲੱਗ ਰਹੇ ਨੇ ਇਸ ਤੋਂ ਗੱਲ ਸਪਸ਼ਟ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਅਗਰ ਪੰਜਾਬ ਸਰਕਾਰ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜੇਗੀ ਤਾਂ ਨਸ਼ਾ ਕਿਤੇ ਨਾ ਕਿਤੇ ਦੂਜੀਆਂ ਪਾਰਟੀਆਂ ਇਸ ਮੁੱਦੇ ਤੇ ਜ਼ਰੂਰ ਸਰਕਾਰ ਨੂੰ ਘੇਰਨਗੀਆਂ ਔਰ ਉਸੇ ਦੀ ਮਿਸਾਲ ਇਹ ਪੋਸਟਰ ਹੈਗੇ ਨੇ। ਕੈਮਰਾ ਮਿਹਰਬਾਨ ਦੇ ਨਾਲ ਸਰਬਜੀਤ ਸਿੰਘ, ABP Sanjha, Chandigarh.